ਅੰਡਰ ਦੀ ਆਨਰੇਬਲ ਗਾਈਡੈਂਸ ਆਫ ਸੀਪੀ ਜਲੰਧਰ ਸਾਨੂੰ ਜਲੰਧਰ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ 2 ਤਰੀਕ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਰਿੰਕੂ ਪੁੱਤਰ ਪੂਰਨ ਚੰਦ ਵੱਲੋਂ ਕਿਉਂਕਿ ਕਬੀਰ ਨਗਰ ਦਾ ਰੈਂਡ ਵਾਲਾ ਹੈ ਇਹ ਈ ਰਿਕਸ਼ਾ ਡਰਾਈਵ ਕਰਦਾ ਸੀ ਤਾਂ ਇਹ 17 18 ਦੀ ਦਰਮਿਆਨੀ ਰਾਤ ਇਹ ਆਪਣਾ ਰਿਕਸ਼ਾ ਲੈ ਕੇ ਜਾ ਰਿਹਾ ਸੀ ਤੇ ਤਿੰਨ ਕੋਈ ਅਨਨੋਨ ਜਿਹੜੇ ਬੰਦੇ ਸੀ ਇਹਦੇ ਰਿਕਸ਼ੇ ਤੇ ਬੈਠੇ ਤੇ ਇਹਨੂੰ ਕਿਹਾ ਕਿ ਸਾਨੂੰ ਨਾਗਰਾ ਫਾਟਕ ਤੱਕ ਲਾ ਦਿਓ ਜਦੋਂ ਇਹ ਨਾਗਰਾਨਾ ਸਾਟਕ ਤੱਕ ਪਹੁੰਚੇ ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਮਕਸੂਦਾ ਚੌਕ ਤੱਕ ਲੈ ਜਾਓ ਤੇ ਅਸੀਂ ਤੁਹਾਨੂੰ ਵੱਧ ਪੈਸੇ ਦਵਾਂਗੇ ਇਹ ਮੰਨ ਗਿਆ ਤੇ ਇਹ ਉਹਨਾਂ ਨੂੰ ਮਕਸੂਦਾ ਚੌਕ ਤੱਕ ਲੈ ਗਿਆ ਫਿਰ ਇਹਨਾਂ ਤੇ ਇਹਨਾਂ ਨੌਜਵਾਨਾਂ ਨੇ ਉਹਦੇ ਨਾਲ ਜ਼ਬਰਦਸਤੀ ਕਰਦੇ ਹੋਏ ਮਕਸੂਦਾ ਪੁਲ ਵੱਲ ਨੂੰ ਇਹਨੂੰ ਲੈ ਗਏ ਤੇ ਕਰੀਬ 1:30 AM ਤੇ ਇਹਨਾਂ ਨੂੰ ਉੱਥੇ ਜਾ ਕੇ ਦਾਕਟਰ ਦਿਖਾਇਆ ਤੇ ਜ਼ਬਰਦਸਤੀ ਦਾ ਈ ਰਿਕਸ਼ਾ ਖੋਲ ਕੇ ਭੱਜ ਗਏ ਉਹ ਤੋਂ ਇਸ ਦੇ ਵਿੱਚ ਵਧੀਆ ਸਫਲਤਾ ਹਾਸਲ ਕਰਦੇ ਹੋਏ ਜਲੰਧਰ ਪੁਲਿਸ ਡਿਵੀਜ਼ਨ ਨੰਬਰ 1 ਥਾਣੇ ਨੇ ਆਪਰੇਸ਼ਨ ਚਲਾਇਆ ਜਿਹੜਾ ਕਿ ਮਕਦਮਾ ਨੰਬਰ 136 ਦੇ ਅੰਦਰ ਸੀ ਇਹਦੇ ਵਿੱਚ ਬੀ ਐਨ ਐਸ ਐਸ ਦੇ ਐਕਟ 309 4 35 ਦਾ ਐਕਟ ਦੇ ਅਗੇਂਸਟ ਅਸੀਂ ਐਫ ਆਈ ਆਰ ਦਰਜ ਕੀਤੀ ਸੀ ਤੇ ਇਸ ਆਪਰੇਸ਼ਨ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਕੀ ਜਿਹੜੇ ਦੋਸ਼ੀਆਂ ਨੂੰ ਫੜਿਆ ਜਿਨ੍ਹਾਂ ਦਾ ਨਾਮ ਹੈ ਵਿਮਲ ਗੁਲਾਟੀ ਪੁੱਤਰ ਸੁਭਾਸ਼ ਚੰਦ ਵਾਸੀ ਕ੍ਰਿਸ਼ਨानगर ਬਸਤੀ ਪਾਵਾਂਕੇ ਜਲੰਧਰ ਦਾ ਹੈ ਗੋਰਾਫੁਰ ਚਿੰਟੂ ਪੁੱਤਰ ਵਿਨੋਦ ਕੁਮਾਰ ਵਾਸੀ ਡਬਲਯੂਐਸ 18 ਬਸਤੀ ਸਾਈਡ ਤੇ ਸੌਰਵ ਉਰਫ ਟਿੰਕੂ ਪੁੱਤਰ ਵਿਨੋਦ ਕੁਮਾਰ ਵਾਸੀ ਡਬਲਯੂਐਸ 18 ਦਾ ਹੀ ਰਹਿਣ ਵਾਲਾ ਹੈ ਇਹਨਾਂ ਅਕਿਊਜ਼ਡ ਬੰਦਿਆਂ ਤੋਂ ਸਾਨੂੰ ਖੋਹ ਕੀਤਾ ਹੋਇਆ ਸਮਾਨ ਮਿਲਿਆ ਜਿਦੇ ਵਿੱਚ ਕੀ ਇੱਕ ਈਰਖਸ਼ਾ ਸੀ ਤੇ ਵਾਰਦਤ ਵਿੱਚ ਯੂਜ਼ ਹੋਇਆ ਦਸਤਰ ਵੀ ਅਸੀਂ ਬਰਾਮਦ ਕਰਦੇ ਹਾਂ ਇਹ ਮਕਦਮਾ ਟਰੇਸ ਹੋ ਗਿਆ ਤੇ ਇਹਨਾਂ ਦੋਸ਼ੀਆਂ ਨੂੰ ਅਸੀਂ ਅਦਾਲਤ 'ਚ ਪੇਸ਼ ਕੀਤਾ ਤੇ ਇਹਨਾਂ ਦੀ ਰਿਮਾਂਡ ਤੇ ਇਹਨਾਂ ਨੂੰ ਲੈ ਕੇ ਆਏ ਆ ਤੇ ਅੱਗੇ ਪੁੱਛ ਕੇ ਇਹਨਾਂ ਤੋਂ ਜਾਣਗੇ ਅੰਡਰ ਦੀ ਆਨਰੇਬਲ ਗਾਈਡੈਂਸ ਆਫ ਸੀਪੀ ਜਲੰਧਰ ਸਾਨੂੰ ਜਲੰਧਰ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ 2 ਤਰੀਕ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਰਿੰਕੂ ਪੁੱਤਰ ਪੂਰਨ ਚੰਦ ਵੱਲੋਂ ਕਿਉਂਕਿ ਕਬੀਰ ਨਗਰ ਦਾ ਰੈਂਡ ਵਾਲਾ ਹੈ ਇਹ ਈ ਰਿਕਸ਼ਾ ਡਰਾਈਵ ਕਰਦਾ ਸੀ ਤਾਂ ਇਹ 17 18 ਦੀ ਦਰਮਿਆਨੀ ਰਾਤ ਇਹ ਆਪਣਾ ਰਿਕਸ਼ਾ ਲੈ ਕੇ ਜਾ ਰਿਹਾ ਸੀ ਤੇ ਤਿੰਨ ਕੋਈ ਅਨਨੋਨ ਜਿਹੜੇ ਬੰਦੇ ਸੀ ਉਹ ਰਿਕਸ਼ੇ ਤੇ ਬੈਠੇ ਤੇ ਇਹਨੂੰ ਕਿਹਾ ਕਿ ਸਾਨੂੰ ਨਾਗਰਾ ਫਾਟਕ ਤੱਕ ਲੈ ਜਾ ਦੋ ਜਦੋਂ ਇਹ ਨਾਗਰਾ ਫਾਟਕ ਤੱਕ ਪਹੁੰਚੇ ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਮਕਸੂਦਾ ਚੌਕ ਤੱਕ ਲੈ ਜਾਓ ਤੇ ਅਸੀਂ ਤੁਹਾਨੂੰ ਵੱਧ ਪੈਸੇ ਦਵਾਂਗੇ ਇਹ ਮੰਨ ਗਿਆ ਤੇ ਇਹ ਉਹਨਾਂ ਨੂੰ ਮਕਸੂਦਾ ਚੌਕ ਤੱਕ ਲੈ ਗਿਆ ਫਿਰ ਇਹਨਾਂ ਤਿੰਨਾਂ ਨੌਜਵਾਨਾਂ ਨੇ ਉਹਦੇ ਨਾਲ ਜ਼ਬਰਦਸਤੀ ਕਰਦੇ ਹੋਏ ਮਕਸੂਦਾ ਪੁਲ ਵੱਲ ਨੂੰ ਇਹਨੂੰ ਲੈ ਗਏ ਤੇ ਕਰੀਬ 1:30 AM ਤੇ ਇਹਨਾਂ ਨੂੰ ਉੱਥੇ ਜਾ ਕੇ ਦਰਦਰ ਦਿਖਾਇਆ ਤੇ ਜ਼ਬਰਦਸਤੀ ਦਾ ਈ ਰਿਕਸ਼ਾ ਖੋ ਕੇ ਭੱਜ ਗਏ ਉੱਥੋਂ ਦੀ ਇਸ ਦੇ ਵਿੱਚ ਵਧੀਆ ਸਫਲਤਾ ਹਾਸਲ ਕਰਦੇ ਹੋਏ ਚੰਦਰਪੁਰ ਪੁਲਿਸ ਡਿਵੀਜ਼ਨ ਨੰਬਰ 1 ਥਾਣੇ ਦੇ ਨੇ ਆਪਰੇਸ਼ਨ ਚਲਾਇਆ ਜਿਹੜਾ ਕਿ ਮੁਕੱਦਮਾ ਨੰਬਰ 136 ਦੇ ਅੰਦਰ ਸੀ ਇਹਦੇ ਵਿੱਚ ਬੀ ਐਨ ਐਸ ਐਸ ਦੇ ਐਕਟ 309 4 35 ਦਾ ਐਕਟ ਦੇ ਅਗੇਂਸਟ ਅਸੀਂ ਐਫ ਆਈ ਆਰ ਅਜਕੀਤੀ ਸੀ ਤੇ ਇਸ ਆਪਰੇਸ਼ਨ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਜਿਹਦੇ ਵਿੱਚ ਅਸੀਂ ਕਿ